ਕਿਰਪਾ ਜੀ ਬਾਬੇ ਨਾਨਕ ਦੀ।
ਕਿੱਧਰ ਦੀ ਹੈ?
ਅੱਜ ਪਲਾਨ ਹੁਣ ਬਣਾਇਆ ਕਿਤੇ ਜਾਣ ਦਾ ਪਹਾੜੀ ਏਰੀਏ 'ਚ। ਇਹ ਹੁਣ ਤੁਹਾਨੂੰ ਭਾਈ ਤੁਹਾਡੇ ਵਾਸਤੇ ਵੀ ਸਰਪ੍ਰਾਈਜ਼ ਆ। ਚੱਲ ਤੁਹਾਨੂੰ
ਮੇਰੀ ਰੋਟੀ ਤੇ ਪਹਿਲਾਂ ਪਹਿਲਾਂ ਛੱਡ ਦੀ ਨਾ ਸ਼ਾਮ ਨੂੰ।
ਜਾ ਭਾਵੇਂ ਜਿੱਥੇ ਮਰਜ਼ੀ ਆਓ ਹੈ ਵੀ ਰੋਟੀ ਤੇ ਪਹਿਲਾਂ ਪਹਿਲਾਂ ਪੁੱਜਦੇ ਕਰਦੀ।
ਬਸ ਬਸ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਸਾਡਾ ਹੁਣ ਪਲਾਨ ਬਣਿਆ, ਜਿਵੇਂ ਤੁਸੀਂ ਪਿਛਲੇ ਬਲੌਗ 'ਚ ਜੈਸਮੀਨ ਵਾਲੇ 'ਚ ਦੇਖਿਆ ਹੀ ਆ, ਇਹ ਕਹਿੰਦੇ ਭਾਈ ਕਿਤੇ ਘੁੰਮਣ ਜਾਣਾ। ਮੈਂ ਕਿਹਾ ਚਲੋ ਕੋਈ ਨਾ ਭਾਈ ਲੈ ਚੱਲਦੇ ਆ ਤੁਹਾਨੂੰ ਘੁੰਮਣ ਵੀ ਕਿਤੇ ਹੈ ਨਾ ਜੇ ਜਾਣਾ। ਤੇ ਹੁਣ ਕਾਫੀ ਟਾਈਮ ਹੋ ਗਿਆ ਕਿਤੇ ਜਾ ਨਹੀਂ ਹੋਇਆ। ਹੁਣ ਅੱਜ ਇੱਕ ਨਵਾਂ ਟ੍ਰਿਪ ਪਲਾਨ ਕੀਤਾ ਤੇ ਬਹੁਤ ਸੋਹਣੀ ਥਾਂ ਤੇ ਤੁਹਾਨੂੰ ਲੈ ਕੇ ਜਾਣਾ ਤੇ ਦੇਖੋਗੇ ਤੁਸੀਂ ਭਾਈ ਵੀ ਹੈ, ਤੁਸੀਂ ਵੀ ਦੇਖਿਓ ਨਜ਼ਾਰਾ ਕਿੱਥੇ ਜਾਣਾ ਅਸੀਂ ਹੈ ਨਾ। ਬਹੁਤ ਸੁੰਦਰ ਥਾਂ ਤੇ ਪਹਾੜੀਆਂ ਦੀਆਂ ਆਬਾਦੀਆਂ 'ਚ ਲੈ ਕੇ ਜਾਣਾ ਤੁਹਾਨੂੰ ਅੱਜ। ਬਾਕੀ ਹੁਣ ਤੁਹਾਨੂੰ ਪਤਾ ਲੱਗੇ ਜਾਣਾ ਭਾਈ ਅਗਲੇ ਬਲੌਗਾਂ 'ਚ ਵੀ ਕਿੱਥੇ ਗਏ ਆ ਹੈ ਨਾ। ਤੇ ਹੁਣ ਗੱਲ ਚੱਲੀ ਤੀ ਜੀ ਇੱਦਾਂ ਵੀ ਭਾਈ ਕਦੀ ਭੈਣ ਵੀ ਨਾਲ ਲੈ ਜਾਈਏ। ਤੇ ਮੈਂ ਹੁਣ ਰੱਜੀ ਦੀਦੀ ਨੂੰ ਫੋਨ ਕੀਤਾ ਤਾਂ ਰੱਜੀ ਦੀਦੀ ਦਾ ਚਲੋ ਬਿਜ਼ੀ ਤੀ, ਥੋੜ੍ਹੀ ਜਿਹੀ ਬਿਮਾਰ ਸੀਗੀ ਨਾਲੇ ਉਹ। ਤੇ ਮੀਤ ਦੀਦੀ ਸਾਡੀ ਜਿਹੜੀ ਵੱਡੀ ਭੈਣ ਆ, ਉਹਨਾਂ ਦਾ ਤੁਹਾਨੂੰ ਪਤਾ ਕੰਮਕਾਰ ਕਰਕੇ ਮੁਸ਼ਕਲ ਹੋ ਜਾਂਦਾ ਜੀ ਹੈ ਨਾ। ਉਹ ਫਿਰ ਭੈਣ ਨਿਕਲ ਨਹੀਂ ਸਕਦੀ ਘਰੋਂ, ਥੋੜ੍ਹਾ ਜਿਹਾ ਕੰਮਕਾਰ ਡੰਗਰਾਂ ਵਾਲਾ ਬੰਦਾ ਥੋੜ੍ਹਾ ਜਿਹਾ ਬੰਨ ਹੋ ਜਾਂਦਾ ਜ਼ਿਆਦਾ। ਮੈਂ ਵੀ ਅੱਜ ਤਾਂ ਨਿਕਲਣ ਲੱਗਿਆ। ਹੁਣ ਆਪਣਾ ਜਿੱਦਾਂ ਤੁਸੀਂ ਪਿਛਲੇ ਬਲੌਗ 'ਚ ਦੇਖਿਆ, ਬਿੱਟੂ ਤਾਂ ਜਿਹੜਾ ਆਪਣਾ ਦੂਜਾ ਨੌਕਰ ਸੀਗਾ ਉਹ ਆ ਗਿਆ ਜੀ ਵਾਪਸ। ਅਤੇ ਜਿਹੜਾ ਹੁਣ ਮੁੰਡਾ ਹੁਣ ਆਪਣੇ ਕੋਲ ਰੋਹਿਤ, ਉਹ ਵੀ ਹਜੇ ਉਰੀ ਆ। ਹੁਣ ਦੋ ਜਾਣੇ ਹੈਗੇ ਆ, ਉਹ ਚੁਆਈ ਚੂਈ ਚਲੋ ਕਰ ਲੈਂਦੇ ਆ ਦੋਨੇ ਜਾਣੇ। ਅਤੇ ਹੁਣ ਰੋਹਿਤ ਨੇ ਜਾਣਾ ਛੁੱਟੀ, ਫਿਰ ਇਹ ਵਾਪਸ ਆਊਗਾ, ਇੱਕ ਦੋ ਮਹੀਨੇ ਲਾ ਆਊਗਾ। ਅਤੇ ਚਲੋ ਜਦ ਤੱਕ ਹੈਗਾ ਹਜੇ ਹਫ਼ਤਾ ਦਸ ਦਿਨ, ਉਦੋਂ ਤੱਕ ਥੋੜ੍ਹਾ ਜਿਹਾ ਟਾਈਮ ਹੈਗਾ ਮੇਰੇ ਕੋਲ। ਅਤੇ ਹੁਣ ਬਾਈ ਨੂੰ ਭੇਜਤਾ ਜੀ ਦੁੱਧ ਪਾਉਣ, ਮੈਂ ਹੁਣ ਚੱਲਿਆ ਭੈਣ ਨੂੰ ਲੈਣ। ਨਿੱਕਾ ਦੀਦੀ ਨੂੰ ਕੀਤਾ ਫੋਨ, ਨਿੱਕਾ ਦੀਦੀ ਕਹਿੰਦੀ ਚਲੋ ਮੈਂ ਚੱਲਦੀ ਹਾਂ ਤੁਹਾਡੇ ਨਾਲ। ਹੁਣ ਭੈਣ ਨੇ ਜਾਣਾ ਨਿੱਕਾ ਦੀਦੀ ਨੇ ਨਾਲ ਸਾਡੇ ਦੀਪ ਦੀਦੀ ਨੇ ਹੈ ਨਾ। ਚੱਲਿਆ ਜੀ ਮੈਂ ਹੁਣ ਭੈਣ ਨੂੰ ਲੈਣ ਅਤੇ ਕਰਦੇ ਹਾਂ ਫਿਰ ਤੁਹਾਨੂੰ ਅੱਗੇ ਬਲੌਗ ਦੇ ਨਾਲ ਜੁੜੇ ਰਹੋ, ਮਿਲਦੇ ਹਾਂ ਭੈਣ ਕੋਲ ਜਾ ਕੇ। ਅਤੇ ਇੱਧਰ ਸਾਡੀ ਸੰਗਤ ਭਾਈ ਮੰਮੀ ਦਾ ਲਾਗੇ ਪ੍ਰਸ਼ਾਦਾ ਛਕਣ ਹੈਂ। ਸਾਗ ਬਣਿਆ ਹੋਇਆ, ਤੁਹਾਨੂੰ ਪਤਾ ਹੀ ਹੈ ਹੁਣ ਸਿਆਲ ਸਿਆਲ ਸਾਗ ਤਾਂ ਆਪਾਂ ਨੇ ਬੰਦ ਕਰਨਾ ਨਹੀਂ ਹੈ।
ਵਧੀਆ।
ਇੱਧਰ ਇੱਧਰ ਰਲ ਮਿਲ ਕੇ ਹੀ ਕੰਮ ਚੱਲਦਾ ਹੈਂ। ਦੋ ਦੋਏ ਦੋਏ ਮਾਂ ਧੀ ਲੱਗੀਆਂ
ਉਹ ਵਿੱਚ ਬੈਠੇ ਆ ਨਾ ਥੋੜੇ ਜਿਹੇ ਫਿੱਕ ਪਾਉਣ ਵਾਲੇ, ਦੇਖ ਲੈਣਗੇ ਹੁਣ ਪਿਆਰ ਵੱਧਦਾ ਸਾਡਾ।
ਹਾਂ, ਮਾਵਾਂ ਧੀਆਂ ਦੋਹੇ ਇੱਕ ਥਾਲੀ 'ਚ ਲੱਗੀਆਂ ਹੋਈਆਂ ਭਾਈ ਪ੍ਰਸ਼ਾਦਾ ਛਕਣ।
ਜੁੱਟੀਆਂ ਪਈਆਂ ਸਾਗ ਪਰ।
ਜੁੱਟੀਆਂ ਪਈਆਂ ਸਾਗ।
ਨਹੀਂ, ਤਿੰਨੇ ਪਾਰਟੀ, ਚਾਰੇ ਪਾਰਟੀ, ਨੂਰ ਵੀ ਵਿੱਚ ਹੈ, ਹਰਗੁਣ ਵੀ ਵਿੱਚ।
ਹਾਂ, ਕਰਦੇ ਆ ਜੀ ਬੈਕ ਕੈਮਰਾ ਫਿਰ।
ਬੁਲਾਓ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਨੂਰ ਵੀ ਵਿੱਚ ਮਾਰ ਗਈ ਟੁੱਕਾ, ਮੈਂ ਵੀ, ਦੀਦੀ ਵੀ ਮਾਰ ਗਈ, ਮੰਮੀ।
ਹਾਂ, ਸਾਰਿਆਂ ਨੇ ਮਤਲਬ ਇੱਕ ਜੇ ਹੁਣ ਮੈਂ ਵੀ ਇਹਦੇ ਚੋਂ ਅੱਧੀ ਕੁ ਰੋਟੀ ਖਾ ਜਾਣੀ।
ਹਾਂ, ਇਹ ਤਾਂ ਹੈ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਨਾ ਦੇ ਭਾਈ ਸਾਗ ਤਾਂ ਚਾਹੀ ਨਾ ਤਿੰਨੇ ਟਾਈਮ ਦੇਈ ਜਾ, ਕੋਈ ਸਬਜ਼ੀ
ਹਾਂ, ਸਾਗ ਸਾਗ ਗੱਲ ਨਹੀਂ ਭਾਈ ਢਿੱਡ ਭਰਦਾ, ਜਿੰਨਾ ਮਰਜ਼ੀ ਖਾਈ ਜਾਈਏ ਸਾਗ ਤਾਂ।
ਜਿਹੜੀ ਆਪਾਂ ਸਬਜ਼ੀ ਸਬਜ਼ੀ ਅੱਕ ਜਾਂਦੇ ਹਾਂ,
ਪਰ ਇੱਕ ਗੱਲ ਹੋਰ ਆ ਨਾ, ਵਿੱਚ ਬੈਠੇ ਥੋੜੇ ਜਿਹੇ ਕਹਿਣ ਵਾਲੇ, ਇਹਨਾਂ ਦੀ ਸੱਸ ਆਈ ਨਹੀਂ ਕਹਿੰਦੀ, ਇਹਨਾਂ ਦੀ ਸੱਸ ਆਈ ਨਹੀਂ ਕਹਿੰਦੀ, ਸਾਡੀ ਮਾਂ ਏ।
ਹੂੰ ਇਹ ਹਾਂ ਕਿਆ ਉਹ ਯਾਰ ਪਤਾ ਗੱਲ ਕਿਆ ਜੈਸਮੀਨ, ਕਿਸੇ ਦਾ ਆਪਾਂ ਮੂੰਹ ਨਹੀਂ ਫੜ ਸਕਦੇ।
ਕਹੀ ਜਾਂਦੇ ਦੁਨੀਆ ਨੂੰ। ਹਾਂ,
ਆਪਾਂ ਨੂੰ ਪਤਾ ਸਾਡੇ ਵਿਊਅਰਸ ਜਿਹੜੇ ਸਾਨੂੰ ਇੰਨਾ ਪਿਆਰ ਕਰਦੇ, ਸਾਡੀਆਂ ਵੀਡੀਓ ਦੇਖਦੇ ਆ, ਪੰਜ ਚਾਰ ਬੰਦੇ ਹੁੰਦੇ ਆ, ਕੋਈ ਗੱਲ ਨਹੀਂ, ਇੱਕ ਦੋ ਇੱਕ ਦੋ ਬੰਦੇ ਹੁੰਦੇ ਆ ਸਾਨੂੰ, ਅਸੀਂ ਇੱਕ ਦੋ ਬੰਦਿਆਂ ਪਿੱਛੇ ਸਾਨੂੰ ਲੋਕ ਕਿੰਨਾ ਪਿਆਰ ਕਰਦੇ ਆ, ਹੈ ਹਜ਼ਾਰਾਂ 'ਚ ਲੋਕ ਸਾਨੂੰ ਰੋਜ਼ ਦੇਖਦੇ ਆ, ਅਸੀਂ ਇੱਕ ਦੋ ਬੰਦਿਆਂ ਦੀ ਪਰਵਾਹ ਕਰਨੀ ਆ।
ਉਹ ਕੁਛ ਹੈ। ਹੂੰ,
ਉਹ
ਉਹੀ ਤਾਂ ਹੈ।
ਹਾਂ
ਨਹੀਂ, ਉਹ ਜਿਹੜੇ ਇੱਕ ਦੋ ਬੰਦੇ ਬੋਲਦੇ ਉਹ ਵੀ ਸਾਡੇ ਆਪਣੇ ਹੀ ਆ ਜੀ।
ਹਾਂ,
ਜੀ ਹੈ ਤਾਂ ਮੰਮੀ ਸਾਰੇ ਆਪਣੇ ਆ। ਗੱਲ ਇੱਕ ਮੈਂ ਤੁਹਾਨੂੰ ਕਹਿੰਦੀ,
ਨਹੀਂ ਆਪਣੇ ਹੈ, ਬੁਰਾ ਨਾ ਨਾ ਕਹੋ।
ਹਾਂ ਹਾਂ
ਉਹਨਾਂ ਦੀ ਭਾਸ਼ਾ ਆ,
ਤੁਸੀਂ ਮਾਇਆ ਤੁਸੀਂ ਮਾਇਆ ਤੇ ਤੁਹਾਡੇ ਨਹੀਂ ਬਣਦੀ ਹੈਗੀ, ਤੁਸੀਂ ਸਾਨੂੰ ਕਾਹਨੂੰ ਤੋੜਦੀਆਂ ਗੱਲ?
ਹਾਂ, ਇਹ ਵੀ ਗੱਲ ਹੈ।
ਉਹ ਆਏ ਕਹਿੰਦੇ ਆ, ਹਮ ਹੈ ਚੰਗੇ ਬੁਰੇ ਹੈ ਸਭ,
ਹਾਂ, ਅਸੀਂ ਕਹਿੰਦੇ ਆ ਹਮ ਨਹੀਂ ਚੰਗੇ
ਨਹੀਂ ਕੋਏ
ਬੁਰਾ ਨਹੀਂ ਕੋਈ।
ਬੁਰਾ ਨਹੀਂ ਕੋਈ, ਸਹੀ ਗੱਲ ਆ।
ਉਹ ਪੁੱਠਾ ਬੋਲਦੇ ਆ,
ਹਮਨੇ ਚੰਗੇ ਬੁਰਾ ਨਹੀਂ ਕੋਏ।
ਉਹ ਪੁੱਠਾ ਬੋਲਦੇ ਆ।
ਹੂੰ ਚਲੋ ਉਹ ਜਿੰਨੀ ਕੁ ਉਹਨਾਂ ਦੇ ਮਾਂ-ਬਾਪ ਨੇ ਉਹਨਾਂ ਨੂੰ ਦਿੱਤੀ ਭਾਈ ਉਹ ਵਰਤੀ ਜਾਂਦੇ ਆ, ਜਿੰਨੀ ਕੁ ਸਾਨੂੰ ਦਿੱਤੀ ਅਸੀਂ ਵਰਤੀ ਜਾਂਦੇ ਆ।
ਉਹ ਪੁੱਠਾ ਬੋਲਦੇ। ਸਾਡਾ ਪਿਆਰ ਹੈ,
ਹੂੰ
ਹਾਂ
ਅਸੀਂ ਖਾਂਦੀਆਂ
ਹੂੰ
ਹਾਂ, ਇਕੱਠੇ ਰਹਿੰਦੇ
ਇਕੱਠੀਆਂ ਰਹਿੰਦੀਆਂ,
ਹੂੰ
ਆ।
ਉਹਨਾਂ ਨੂੰ ਕਿਆ ਉਹ ਹੈ, ਪਰ
ਬਿਲਕੁਲ ਬਿਲਕੁਲ,
ਪਤਾ ਕੀ ਹੈ ਮੰਮੀ, ਪਤਾ ਕੀ
ਹੋ ਹੀ ਜਾਵੇ ਜਿਹਨੂੰ ਜਲੇਵਾ ਹੁੰਦਾ ਹੋ ਹੀ ਜਾਵੇ।
ਕੋਈ ਚੱਕਰ।
ਉਹ ਇੱਕ ਪਾਸੇ ਨੂੰ ਕਹੇ ਜਾਵੇ ਗਲਤ ਨਹੀਂ, ਪਤਾ ਕਾਹਤੇ ਉਹਨਾਂ ਦੇ ਘਰ ਦੇ ਵਿੱਚ ਮਾਹੌਲ ਏਦਾਂ ਦਾ ਹੋਣਾ,
ਆਪਣੀ ਸੱਸਾਂ ਨੂੰ ਪਿਆਰ ਕਰਦੀ ਨਹੀਂ ਹੋਣੀ
ਹਾਂ
ਘਰ ਦੇ ਨਹੀਂ ਹੋਣੇ, ਜਾਂ ਉਹਨਾਂ ਨੇ ਕਦੇ ਦੇਖਿਆ ਨਹੀਂ ਹੋਣਾ, ਅਲੱਗ ਹੋਏ ਵੇ ਹੋਣੇ, ਜਿੱਦਾਂ ਦਾ ਮਰਜ਼ੀ ਲਾ ਲਓ, ਜਾਂ ਉਹਨਾਂ ਨੇ ਕਿਤੇ ਬਾਹਰ ਦੇਖਿਆ ਵਾ ਹੋਊਗਾ ਨੇਚਰ। ਮੈਂ ਵੀ ਨਹੀਂ ਕਹਿੰਦੀ ਉਹਨਾਂ ਦੇ ਘਰ ਦੇ ਵਿੱਚ ਹੋਊਗਾ, ਬਾਹਰ ਦੇਖਿਆ ਵਾ ਹੋਊਗਾ, ਤਾਂ ਕਰਕੇ ਉਹ ਦੂਸਰੇ ਬੰਦੇ ਨੂੰ ਵੀ ਨਾ ਉਹ ਜਰਦੇ ਨਹੀਂ ਹੁੰਦੇ,
ਹਾਂ ਬਿਲਕੁਲ। ਹੂੰ
ਨਾ, ਖਾਂਦੀ ਇਕੱਠੀ ਦੇਖ ਕੇ ਕਰਨਾ ਨਹੀਂ।
ਨਹੀਂ ਜਰਦੇ।
ਹੂੰ
ਕਹਾਂਗੇ ਲੈ ਦੱਸ,
ਦਸਵੀਂ ਰੋਟੀ ਨਹੀਂ ਲੱਭਦੀ, ਰੋਟੀ ਨਹੀਂ।
ਕਹਿ ਦਿੰਦੇ ਨਹੀਂ ਵੀ ਦੱਸ ਹੱਦ ਹੋ ਗਈ, ਇਕੱਠੇ ਬਹਿ ਕੇ ਰੋਟੀ ਖਾਂਦੇ, ਇਹਨਾਂ ਨੂੰ ਸ਼ਰਮ ਨਹੀਂ ਹੁੰਦੀ।
ਠੀਕ ਆ ਠੀਕ ਆ। ਹੂੰ
ਅਸੀਂ ਆਪਣੀ ਮਾਂ ਨਾਲ ਨਹੀਂ ਰੋਟੀ ਖਾ ਸਕਦੇ, ਕਿਹਦੇ ਨਾਲ ਖਾਵਾਂਗੇ?
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਹੁਣ ਮੇਰੀ ਗੱਲ ਸੁਣੋ, ਜ਼ਿਆਦਾ ਲੇਟ ਨਾ ਕਰੋ ਕੰਮ।
ਬਸ ਪ- ਤੁਸੀਂ ਜਾਓ, ਦੀਦੀ ਨੂੰ, ਦੀਦੀ ਨਾਲ ਹੋ ਗਈ ਗੱਲ,
ਹੈਂ, ਦੀਦੀ ਨਾਲ ਗੱਲ ਹੋ ਗਈ, ਦੀਦੀ ਕਹਿੰਦੀ ਮੈਂ ਤਿਆਰ ਹੋ ਜਾਂਦੀ ਆ, ਆ ਜਾ। ਤੇ ਮੈਂ ਹੁਣ ਚੱਲਿਆ ਦੀਦੀ ਨੂੰ ਲੈਣ, ਮੇਰੇ ਆਂਦਿਆਂ ਨੂੰ ਤਿਆਰ ਰਹੋ,
ਓਕੇ ਡਨ।
ਅਸੀਂ ਤਾਂ ਰੈਡੀ ਆ, ਕੱਪੜੇ ਪਾਣੇ, ਸਿਰ ਪਾਣੇ ਤਿਆਰ।
ਠੀਕ ਹੈ? ਹਾਂ ਆ ਮੰਮੀ ਦਾ ਮੰਮੀ ਨੇ ਤਾਂ ਚੱਲ ਇਸ਼ਨਾਨ ਕਰਿਆ ਵਾ ਏ, ਤੂੰ ਭਾਈ ਨਹਾ ਧੋ ਕੇ ਤਿਆਰ ਹੋ ਜਾ।
ਜਸਮੀਨ ਨੇ ਕਰਨਾ।
ਨਾ ਭਾਈ ਮੈਂ ਨਹੀਂ ਨਹਾਉਣਾ, ਮੈਂ ਤਾਂ ਠੰਡ ਲੱਗਦੀ।
ਠੀਕ।
ਨਹਾ ਲੈਣਾ ਮੈਂ, ਟੈਨਸ਼ਨ ਨਾ ਲਓ।
ਹਾਂ ਮੇਰੇ
ਗਰਮ ਗਰਮ ਪਾਣੀ ਕੇ
ਚੂਹੀ ਨੂੰ ਆ ਕੇ ਨਲਾ ਦੂੰਗੀ, ਹੁਣ ਨੀ ਨਲਾਉਣਾ, ਇਹਨੂੰ ਹਵਾ ਲੱਗੂਗੀ ਫਿਰ।
ਹਾਂ।
ਚੱਲ ਕੋਈ ਨਹੀਂ। ਹਾਂ ਤੇ
ਲਾਸਟ ਨੂੰ ਜਾਂਦੇ ਹਜੇ।
ਜ਼ਮੀਨ ਹੋ ਜਾਣਾ।
ਠੰਡੇ ਏਰੀਏ 'ਚ ਜਾਣਾ, ਹਜੇ ਰਹਿਣ ਦੋ ਨਲਾਉਣ ਨੂੰ, ਠੀਕ ਆ।
ਹੂੰ, ਤਾਂ ਹੀ ਕਿਹਾ ਵੀ ਆ ਕੇ ਨਲਾ ਦੂੰਗੀ।
ਹਾਂ ਤੇ ਹੋ ਜਾਓ ਫਿਰ ਰੈਡੀ,
ਠੀਕ।
ਚੱਲ ਠੀਕ ਆ।
ਨੱਕ ਫਲਾਉਂਦੀ ਦੇਖੀ, ਨੱਕ ਕਿਵੇਂ ਫਲਾਉਂਦੀ ਲੈ।
ਮਿਲਦੇ ਆ ਭਾਈ ਫਿਰ ਤੁਹਾਨੂੰ ਪਨਿਆਲੀ ਜਾ ਕੇ। ਰੋਣੇ ਨੂੰ ਕਰਦੀ ਆ ਬਈ ਮਾਤਾ ਜਿੱਦਾਂ।
ਗੁੱਛਾ ਹੁੰਦਾ ਮੇਰੇ ਪੁੱਤ ਨੂੰ, ਗੁੱਛਾ ਹੁੰਦਾ ਗੁੱਛਾ।
ਚਲੋ ਠੀਕ ਆ ਜੀ, ਫਿਰ ਹੁਣ ਤੁਸੀਂ ਜਾਇਓ ਫਟਾਫਟ ਦੀਦੀ ਨਾਲ, ਅਸੀਂ ਰੈਡੀ ਹੋਈਏ।
ਚਲੋ ਚਲੋ ਚਲੋ। ਲਓ ਜੀ ਪਹੁੰਚ ਗਏ ਭਾਈ ਦੀਦੀ ਕੋਲ। ਦੀਦੀ ਨੇ ਵੀ ਕੱਢੀ ਹੋਈ ਅੱਜ ਤਾਂ ਟਾਵਰ ਪੂਰੀ ਹੈ ਜਾਣ ਨੂੰ।
ਹੋਰ।
ਫਿਰ ਐਟ ਏ ਟਾਈਮ ਇਹ ਦੀਦੀ ਪਲਾਨ ਬਣਿਆ ਸਾਡਾ। ਮੈਂ ਕਿਹਾ ਚੱਲ ਦੀਦੀ ਨੂੰ ਫੋਨ ਮਾਰਾਂ, ਦੀਦੀ ਕਹਿੰਦੀ ਭਾਈ ਚੱਲ ਚੱਲਦੇ ਆ ਹਨਾ, ਮੱਥਾ ਟੇਕ ਕੇ ਆਉਂਦੇ ਆ।
ਸਕੂਲ ਦੀ ਛੁੱਟੀ ਹੋ ਗਈ।
ਸਕੂਲ ਦੀ ਛੁੱਟੀ ਵੀ ਹੋ ਗਈ। ਬੁਲਾਓ ਜੀ ਦੀਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵਾਂਗੇ ਸਾਰੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ।
ਅਮੀਰ ਨਹੀਂ।
ਹਾਂ
ਸਾਫ ਬੋਲੀ ਬਹੁਤ ਸਾਫ ਬੋਲੀ ਦਾ ਸਾਫ।
ਪੁੱਤ, ਸਾਫ਼ ਬੋਲਣ ਦੀ ਕੋਸ਼ਿਸ਼ ਕਰੀ ਥੋੜਾ ਜਿਹਾ ਨਾ, ਥੋੜਾ ਜਿਹਾ ਹੌਲੀ ਬੋਲੇ।
ਹੌਲੀ ਬੋਲੀ ਦਾ ਹੁੰਦਾ, ਤੂੰ ਅੱਧਾ ਸਾਫ ਬੋਲੀ ਜਾਨੀ। ਹਾਏ,
ਪਤਾ ਹੀ ਨਹੀਂ ਮੈਂ ਕਾ ਟੇ ਟੇ ਪਹੁੰਚ ਕੇ ਉੱਡ ਜਾਵਾਂ।
ਪਤਾ ਕਿਆ ਗੱਲ ਆ ਪੁੱਤ, ਹੌਲੀ ਬੋਲਣ ਦੀ ਕੋਸ਼ਿਸ਼,
ਹੌਲੀ ਬੋਲਿਆ ਕਰ ਮਣੇ, ਤੂੰ ਬੋਲਦੀ ਸਾਫ ਹੈ, ਬੋਲਦੀ ਤੇਜ਼ ਹੈ ਤੂੰ।
ਬੋਲਦੀ ਥੋੜਾ ਜਿਹਾ ਤੇਜ਼ ਆ, ਆਹ ਚੱਕਰ ਹੋ ਜਾਂਦਾ।
ਠੀਕ ਹੈ
ਤੇ ਅੱਜ ਤਾਂ ਪ੍ਰਾਹੁਣਾ ਸਾਹਿਬ ਨੇ ਵੀ ਮੈਨੂੰ ਕੱਪੜੇ ਨਵੇਂ ਪਾਏ ਵੀ ਲੱਗਦੇ। ਪ੍ਰਾਹੁਣਾ ਸਾਹਿਬ ਤੁਸੀਂ ਵੀ ਜਾਣਾ ਚੱਲਦੇ ਨਾਲੇ?
ਨਾ? ਉਹ ਵੀਰਾ ਸਾਡੀ ਕਿਸਮਤ 'ਚ ਕਿੱਥੇ ਜਾਣਾ।
ਹਾਂ ਇੱਕ ਨਾ ਭਾਈ ਭੈਣ, ਚਲੋ ਮੇਰੇ ਤੇ ਫੇਰ ਉਹੀ ਕਹਿ ਹੋ ਗਿਆ ਪ੍ਰਾਹੁਣਾ ਸਾਹਿਬ।
ਹਾਂ
ਕੋਈ ਗੱਲ ਨੀ, ਪ੍ਰਾਹੁਣੇ ਨੂੰ ਕਿਆ
ਇੱਕ ਇੱਕ ਉਹ ਬਸ ਆਦਤ ਪਈ ਵੀ ਆ ਹੁਣ, ਕਿਉਂਕਿ ਗੱਲ ਪਤਾ ਕਿਆ ਏ ਭਾਈ, ਦੂਜੇ ਸਾਲੇ ਦਾ ਰਿਸ਼ਤਾ ਜਿਹੜਾ ਉਹ ਯਾਰ ਦੋਸਤ ਵੀ ਬਣ ਜਾਂਦੇ ਆ ਹਨਾ, ਤੇ ਬਸ ਉੱਦਾਂ ਜਾਣੀ ਰਿਸਪੈਕਟ ਹੀ ਦੇਣੀ ਆ ਚਾਹੇ ਪ੍ਰਾਹੁਣਾ।
ਹਾਂ ਹਾਂ।
ਪਰ ਚਲੋ ਉਹ ਭੈਣ ਕਹਿੰਦੀ ਵੀ ਯੂਕੇ ਤੇ ਮੈਸੇਜ ਆਇਆ ਮੈਨੂੰ ਭੈਣ ਦਾ, ਕਹਿੰਦੀ ਭੈਣ, ਕਹਿੰਦੀ ਵੀਰ, ਕਹਿੰਦੀ ਗੁੱਸਾ ਨਾ ਕਰੀ, ਕਹਿੰਦੀ ਪਰ ਓਲਡ ਫੈਸ਼ਨ ਜਿਹਾ ਲੱਗਦਾ ਹੈਂ ਵੀ ਤੁਸੀਂ ਪ੍ਰਾਹੁਣਾ ਸਾਹਿਬ ਨਾ ਕਹੇ ਕਰੋ, ਜਾਂ ਤਾਂ ਭਾਜੀ ਕਹੇ ਕਰੋ ਜਾਂ ਜੀਜਾ ਕਹੇ ਕਰੋ।
ਤੇ ਜੋ ਮਰਜ਼ੀ ਹੋ ਜਾਵੇ, ਇੱਥੇ ਸਭ ਚੱਲਦਾ।
ਮੈਂ ਕਿਹਾ ਚੱਲ ਕੋਈ ਨਾ ਭੈਣ, ਵੀ ਭਾਈ ਜੀਜਾ ਜੀ ਕਹਦੇ ਕਰੂੰਗੇ ਹਨਾ।
ਹਮ।
ਤੇ ਚਲੋ ਹਰੇਕ ਦਾ ਉਹ ਹੁੰਦਾ ਜੇ, ਬਟ ਕਿਰਪਾ ਜੀ ਬਾਬੇ ਨਾਨਕ ਦੀ।
ਹੋਰ ਫਿਰ ਜੋਧਿਆ, ਅੱਜ ਤਿਆਰੀ ਕਿੱਧਰ ਦੀ ਹੈ?
ਅੱਜ ਪਲਾਨ ਹੁਣ ਬਣਾਇਆ ਕਿਤੇ ਜਾਣ ਦਾ ਪਹਾੜੀ ਏਰੀਏ 'ਚ। ਇਹ ਹੁਣ ਤੁਹਾਨੂੰ ਭਾਈ ਤੁਹਾਡੇ ਵਾਸਤੇ ਵੀ ਸਰਪ੍ਰਾਈਜ਼ ਆ। ਚੱਲ ਤੁਹਾਨੂੰ
ਸਾਡੇ ਮੇਰੀ ਰੋਟੀ ਤੇ ਪਹਿਲਾਂ ਪਹਿਲਾਂ ਛੱਡਦੀ ਨਾ ਸ਼ਾਮ ਨੂੰ ਇਹਨੂੰ।
ਜਾਂ ਸਾਡਾ ਉੱਥੇ
ਜਾ ਭਾਵੇਂ ਜਿੱਥੇ ਮਰਜ਼ੀ ਆਓ ਹੈ, ਵੀ ਰੋਟੀ ਤੋਂ ਪਹਿਲਾਂ ਪਹਿਲਾਂ ਪੁੱਜਦੇ ਕਰਦੀ।
ਬਸ ਬਸ ਬਸ, ਗਿੰਨੂ ਨੂੰ ਰੱਖ ਲਿਓ।
ਇਹ ਚੱਲ ਗਿੰਨੂ ਗਿੰਨੇ ਉਹ ਗਿੰਨੇ, ਚੱਲ ਐਂ ਕਰੂੰਗੇ ਆਪਾਂ ਫੂਰ ਰਹਿ ਜੂਗੇ, ਪਾਪਾ ਨੂੰ ਆਪਾਂ ਨੇ ਰੋਟੀ ਪੈਕ ਕਰਕੇ ਫੜਾ ਜਾਣੀ ਡੱਬੇ 'ਚ।
ਨਹੀਂ ਨਹੀਂ, ਮੈਂ ਨਹੀਂ ਰਹਿਣਾ।
ਉਹ ਮੰਮੀ ਨੂੰ ਵੀ ਨਾਲੇ ਰੱਖੂਗੇ।
ਮਮਾ, ਤੁਸੀਂ ਪਹਿਲਾਂ ਜਾਣਾ ਕਿੱਥੇ ਅੱਜ?
ਅੱਜ ਤੁਹਾਨੂੰ ਲੈ ਕੇ ਜਾਣਾ ਕਿਸੇ ਵਧੀਆ ਥਾਂ ਤੇ,
ਕਿੱਥੇ ਜਾਣਾ?
ਜਾਉਂਗੇ ਉਹ ਕਿਤੇ ਤਾਂ। ਬਸ ਤੂੰ ਹੁਣ ਤਿਆਰ ਹੋ ਗਈ ਹੈਂ।
ਕਿੰਨੇ ਕ ਟਾਈਮ ਦਾ ਏ?
ਟਾਈਮ ਤਾਂ ਮੈਂ ਤਾਂ ਇਹਨਾਂ ਨੂੰ ਹੁਣ ਕਿਹਾ ਤਾਂ ਪਲਾਨ ਤਾਂ ਸਾਡਾ ਬਣਦਾ ਵੀ ਚੱਲ ਕਿਤੇ ਘੁੰਮ ਫਿਰ ਕੇ ਆਈਏ ਭਾਈ। ਮੈਂ ਕਿਹਾ ਦੀਦੀ ਰਾਣੀ ਨੂੰ ਨਾਲ ਲੈ ਕੇ ਵੀ
ਅੱਛਾ।
ਅਗਲੇ ਮਹੀਨੇ ਜਾਇਓ ਕੁੱਲੂ ਮਨਾਲੀ ਠੰਡ ਦੇ ਵਿੱਚ, ਫੇਰ ਪਤਾ ਲੱਗਣਾ ਉਦੋਂ ਨੂੰ।
ਨਹੀਂ, ਮੈਂ ਤਾਂ ਇੱਦਾਂ ਹੀ ਆਈ ਕਿਹਾ ਤਾਂ, ਮੈਂ ਕਿਹਾ ਵੀ ਅਗਲੇ ਮਹੀਨੇ ਚੱਲੂਗੇ। ਫੇਰ ਇਹ ਕਹਿੰਦੇ ਵੀ ਭਾਈ ਨਿਆਣੇ ਛੋਟੇ ਆ, ਫੇਰ ਨਿਆਣਿਆਂ ਦਾ ਵੀ ਚੱਕਰ ਪੈਂਦਾ ਹਨਾ।
ਨਿਆਣੇ ਸਾਡੇ ਕੋਲ ਛੱਡ ਜਿਓ, ਇੱਥੇ ਪਾਲ ਲਵਾਂਗੇ ਦੋ ਦਿਨ ਅਸੀਂ, ਚਾਰ ਦਿਨ।
ਨਾ ਨਾ, ਦੀਦੀ ਨੂੰ ਵੀ ਲੈ ਕੇ ਜਾਣਾ, ਦੀਦੀ ਨੂੰ ਲੈ ਕੇ ਨਹੀਂ ਜਾਣਾ।
ਇਹਨੇ ਤਾਂ ਬਿਮਾਰ ਹੋਣਾ ਪਹਾੜੀ ਏਰੀਏ ਜਾ ਕੇ।
ਤੁਸੀਂ ਆਏ ਕਰੋ, ਤੁਸੀਂ ਨਾ ਆਏ ਕਰੋ, ਚੌਲ ਚੂਲ ਲਿਆ ਕੇ ਰੱਖੀ,
ਚੌਲ ਬਣ ਜੂਗੇ, ਚੌਲ ਬਣ ਜੂਗੇ
ਚੌਲ
ਕਿੱਥੇ
ਥੋਤੇ।
ਚੌਲ ਬਣਾ ਕੇ।
ਹੋਟਲ ਮੋਗਾ, ਐਡੇ ਐਡੇ ਹੋਟਲ ਆ ਜਿੱਥੇ ਮਰਜ਼ੀ ਰੋਟੀ ਖਾਓ।
ਆਹੋ, ਇਹ ਵੀ ਗੱਲ ਠੀਕ ਆ।
ਨਿਆਣੇ ਨੂੰ ਕਿੱਦਾਂ ਸੰਭਾਲੂੰਗੇ?
ਹੈਂ, ਨਿਆਣਿਆਂ ਨੂੰ, ਨਿਆਣੇ ਦਾ ਪੁੱਤ ਆਪਾਂ ਨਾਲ ਲੈ
ਨਿਆਣੇ ਗੋਦੀ ਚੱਕ ਲੈਣੇ।
ਤਿੰਨ ਨਿਆਣੇ ਆ, ਤਿੰਨ ਨਿਆਣੇ ਨੇ, ਮੈਂ ਮੋਟਰਸਾਈਕਲ ਤੇ ਬੈਠ ਜੂੰਗੇ।
ਜਾਣੇ,
ਹੋਰ ਹੋਰ
ਨਿਆਣੇ ਵੀ ਆਪਾਂ ਨਾ।
ਨੂਰ ਦਾ ਛਾਲ ਵੀ ਮਾਰ ਦੇਣੀ, ਨੂਰ ਦਾ ਛਾਲ ਵੀ ਮਾਰ ਦੇਣੀ।
ਹੈਂ, ਨੂਰ ਚਾਡਾ ਚੰਟ ਬਹੁਤ ਆ।
ਤੂੰ ਤਾਂ ਮਾਰੀ ਨੀ ਕਦੀ ਛਾਲ।
ਹਾਂ,
ਹੈਂ?
ਮਾੜੀ ਯਾਰ, ਤੁਸੀਂ ਮੇਰੇ ਟੌਪ ਸੇ ਖਾਂਦੇ।
ਅੱਛਾ।
ਇੱਕ ਵਾਰ ਦੀਦੀ ਗਿਰ ਗਈ ਸੀ ਇੱਕ ਵਾਰ ਹੈ ਜੀ ਮੋਟਰਸਾਈਕਲ ਪਰ ਤੇ ਗਿਰ ਗਈ ਤੇ ਕਿ ਨਹੀਂ?
ਨਾ
ਨਾ ਨਾ, ਉਹ ਉੱਥੇ ਬ੍ਰੇਕ ਲਾਈ ਸੀ ਨਾ ਖੱਡ 'ਚ,
ਨਾ, ਬ੍ਰੇਕ ਨਹੀਂ।
ਹਾਂ,
ਮੀਂਹ ਪਿਆ ਵੇ ਜਿੱਦਣ, ਜਾ ਰੈਂਪ ਟੁੱਟ ਗਿਆ ਤਾ ਜਗਤਿਆਂ ਵਾਲਾ।
ਤੁਸੀਂ ਲਾਈ ਤੀ ਉੱਥੇ ਚਿਕਨੀ ਮਿੱਟੀ ਗੇਰੀ ਹੋਈ ਸੀ, ਕਹਿੰਦਾ ਬਹਿ ਜੂਗੀ, ਉਹ ਖੱਡ ਜੀ ਆ ਕਹਿੰਦਾ।
ਨਹੀਂ ਮੈਨੂੰ। ਹਾਂ
ਉਹ ਹੜ ਗਿਆ ਨਾ ਰੈਂਪ ਤਾਂ, ਉਹ ਸਾਰਾ ਹੜ ਗਿਆ, ਉੱਤੇ ਨੇ ਚਿਕਣੀ ਮਿੱਟੀ ਪਾਤੀ, ਮੀਂਹ ਪੈਂਦਾ ਰਾ
ਹਾਂ
ਮੈਂ ਕਿਹਾ
ਮਾੜਾ ਮਾੜਾ।
ਹਾਂ।
ਮੈਂ ਕਿਹਾ ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਂ ਕਿਹਾ ਦੇਖ ਲੈ, ਨਹੀਂ ਮੈਂ ਉੱਤਰ ਜਾਂਦੀ ਆ।
ਅਸੀਂ ਪਤਾ ਨਹੀਂ ਆਏ ਬੈਂਕ ਨੂੰ ਜਾਣਾ ਪੈਸੇ ਕਢਾਉਣ। ਮੈਂ ਕਿਹਾ ਰੋਕਾਂ, ਕਹਿੰਦੀ ਨਾ ਨਾ ਲੰਘ ਜਾਣਾ। ਹਾਲੇ ਮੈਂ ਹਾਲੇ ਮੈਂ ਦੇਖਦਾ ਹੀ ਆ ਮੋਟਰਸਾਈਕਲ ਏਦਾਂ ਘੁੰਮ ਗਿਆ, ਬੜ ਨਹੀਂ ਏਦਾਂ ਖੜੀ।
ਮੈਂ ਤਾਂ ਮੈਂ ਤਾਂ ਉੱਤਰ ਗਈ, ਆਪ ਚੱਲਿਆ।
ਅੱਛਾ,
ਜਦ ਮੈਂ ਛੋਟੀ ਹੁੰਦੀ ਸੀ।
ਤੇ ਅੱਛਾ, ਚੱਲ ਚੱਲਦੇ ਮੋਟਰਸਾਈਕਲ ਪਰ ਤੇ ਉਧਰ।
ਨਹੀਂ ਨਹੀਂ, ਉਹ ਹੈ ਨਾ ਥੱਲੇ ਨੂੰ ਡੂੰਘਾ ਤਾ, ਜਾਂ ਉਹਨੂੰ ਲਾਈ ਬ੍ਰੇਕ, ਮੋਹਲੇ ਟਾਇਰ ਤਾਂ ਖੜਨਾ ਹੀ ਤਾਂ ਗਿਆ, ਤਾਂ ਪਿਛਲਾ ਘੁੰਮ ਗਿਆ, ਇਹ ਉੱਤਰ ਗਈ ਉੱਥੇ ਖੜੀ।
ਨਾ, ਉਹ ਸਲੀਪ ਕਰ ਗਿਆ ਮੋਟਰਸਾਈਕਲ, ਜਦ ਸਲੀਪ ਲੱਗਿਆ ਕਰਨ ਮੈਂ ਉੱਤਰ।
ਮੈਂ ਦੇਖਾ ਉਹ ਕਿੱਥੇ ਗਈ।
ਕਿੱਥੇ ਗਈ ਸੀ ਮੰਮਾ?
ਉਹ ਔਰ ਮੈਂ ਆਪਣੀਆਂ ਅੱਡੀਆਂ ਤੜਾਣੀਆਂ ਹੁੰਦੀਆਂ।
ਉਹ ਰੈਂਪ ਟੁੱਟ ਕੇ ਨਾ ਸਾਰੇ ਰਸਤਾ ਬੰਦ ਹੋ ਜਾਂਦਾ ਵੀ ਤਾਂ ਮੀਂਹ ਮੂੰਹ ਪੈਂਦਾ ਨਾ।
ਤੁਹਾਡੇ ਇੱਧਰ ਆ ਬਹੁਤ ਪੰਗੇ ਆ ਨਾ, ਜਿਹੜੇ ਖੱਡਾ ਖੁੱਡਾ ਆ ਜਾਂਦੀਆਂ ਜੀ।
ਜਾਂ ਹੜਨਾ ਇੱਕ ਵਾਰੀ, ਮੈਂ ਕਹਿੰਦਾ ਬਾਈ ਚ ਆਏ ਤੇ ਬਾਅਦ
ਠਾ ਨਾ, ਹਾਂ, ਬਾਈ ਚ
ਨਾ, ਉਹ ਤਾਂ ਤਾਂ ਹੈ, ਉਹ ਸ਼ਾਰਟਕਟ ਰਸਤਾ ਹੈ, ਜੇ ਪੱਕੀ ਉਹ ਪੱਕੀ ਜਾਵੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਫਿਰ ਤਾਂ ਠੀਕ। ਹਾਂ
ਇਹਦਾ ਰੈਂਪ ਦਾ ਫਾਇਦਾ ਰਸਤਾ ਬਹੁਤ ਹੈ। ਬਾਈ ਚ ਹੜ੍ਹ ਆਏ ਤੇ ਨਾ ਇਹ ਰੈਂਪ ਰੂੰਪ ਚੱਕ ਦਿੱਤਾ ਸਾਰਾ, ਇਹਦਾ ਹੋ ਗਿਆ।
ਹੂੰ।
ਮੈਂ ਕਹਿੰਦਾ ਦਸ ਫੁੱਟ ਡੂੰਘਾ ਹੋ ਗਿਆ ਥੱਲੇ ਨੂੰ।
ਜੱਤ ਜਾਤਾਂ ਮੀਏ ਬਹੁਤ ਪਏ, ਬੱਲੇ ਬੱਲੇ ਬੱਲੇ, ਰਿਕਾਰਡੇ ਤੋੜ ਤੇ ਮੀਂਹਾਂ ਨੇ ਜਾਤਾਂ ਦੇ।
ਜਾਂ ਤਾਂ ਬਹੁਤ ਬੁਰਾ ਹਾਲ ਦਾ।
ਜਦੇ ਖਰਾਬ ਹੋਇਆ ਇਹ ਰੈਂਪ ਜਿਹਾ।
ਹੂੰ।
ਮੁੰਡੇ ਰੋਟੀ ਰੋਟੀ ਖਿਲਾ ਦੇ,
ਨਹੀਂ ਜੀ, ਪ੍ਰਸ਼ਾਦਾ ਹੁਣ ਮੈਂ ਛਕ ਕੇ ਆਇਆ ਵਾ।
ਖਾ ਲੈ। ਪਰੌਂਠੇ ਬਣਾਇਓ ਮੂਲੀਆਂ ਵਾਲੇ ਅੱਜ,
ਪਾਪਾ, ਮੈਂ ਬਾਲ ਨਾ ਖਰਾਬ ਕਰਦੇ ਹੋ।
ਜੇ ਬਾਈ ਪਰੌਂਠੇ ਆ ਫੇਰ ਇੱਕ ਅੱਧਾ ਖਾ ਲੈਂਦੇ।
ਲਿਆ ਲਿਆ ਦਿੰਦੀ ਆ ਮੈਂ।
ਮੂਲੀਆਂ ਵਾਲੇ ਪਰੌਂਠੇ ਆ, ਮੱਖਣ ਦਾ ਖਾ ਦੇਸੀ।
ਹਾਂ,
ਹਾਂ।
ਨਹੀਂ ਫੇਰ ਖਾ ਲੈਂਦੇ ਇੱਕ ਅੱਧਾ, ਕੋਈ ਚੱਕਰ ਨਹੀਂ ਆ। ਵੈਸੇ ਮੈਂ ਘਰਾਂ ਨਾ ਹੁਣ ਆਉਣ ਲੱਗਿਆ, ਮੰਮੀ ਖਾਂਦੀ ਦੀ ਰੋਟੀ, ਮੰਮੀ ਦੇ ਨਾਲ ਮੈਂ ਦੋ ਰੋਟੀਆਂ ਬਸ ਏਦਾਂ ਹੀ ਨੱਠ ਭੱਜ ਜੀ ਮੈਂ ਖਾ ਕੇ ਭੱਜਿਆ ਆ, ਮੰਮੀ ਦੇ ਨਾਲ ਹੀ ਖਾ ਲਈਆਂ ਤੀਆਂ।
ਅੱਛਾ।
ਪਰ ਪਰੌਂਠੇ ਜੋਗੀ ਜਗ੍ਹਾ ਤਾਂ ਵੈਸੇ ਹੈਗੀ ਆ ਢਿੱਡ 'ਚ।
ਮੈਂ ਵੀ ਕੱਲ ਲਿਆਈ ਤੀ ਬਾੜੇ ਚੋਂ ਪੱਟ ਕੇ ਮੂਲੀਆਂ, ਲਸਣ ਜਿਹਾ ਕੁੱਟਿਆ ਤਾਂ।
ਅੱਛਾ, ਇਹ ਸੂਟ ਦੀ ਨਵਾਂ ਸਵਾਇਆ।
ਉਹ ਬਣਾਈ। ਨਾ।
ਪੁਰਾਣਾ ਹੈ।
ਸੂਟਾਂ ਵਾਲੀਆਂ ਵੀਡੀਓ ਬਣਾ ਬਣਾ ਕੇ ਨਾ ਹੁਣ ਹੁਣ ਜਿੱਦਾਂ।
ਇਹ ਤਾਂ ਅਮਨ ਦੇ ਵਿਆਹ ਦਾ ਸਵਾਇਆ ਵਾ।
ਅੱਛਾ ਅੱਛਾ, ਇਹ ਦੇਖਿਆ ਨਹੀਂ ਵੈਸੇ ਕਦੇ ਪਾਇਆ ਵਾ।
ਹਾਂ। ਨਾ, ਪਹਿਲਾਂ ਪਾਇਆ।
ਉਹ ਯਾਰ ਜੇ ਨੰਬਰ ਆਊਗਾ ਸੂਟਾਂ ਦਾ ਤਦੇ ਪਤਾ ਲੱਗੂ।
ਹਾਂ, ਇਹ ਵੀ ਗੱਲ ਠੀਕ ਆ।
ਸਾਡੇ ਕੋਲ ਸਾਲੇ ਇੱਕ ਦੋ ਕੁ ਸੂਟ ਹੋਵੇ, ਪਾ ਲਓ, ਖੋਲ ਲਓ, ਪਾ ਲਓ, ਅਲਮਾਰੀ ਮੂਹਰੇ ਖੜ ਦਿੰਦੀ ਏਦਾਂ, ਕਿਹੜਾ ਪਾਵਾਂ ਅੱਜ?
ਨਮ- ਹਾਂ, ਕਿਹੜਾ ਪਾਵਾਂ? ਹਾਂ।
ਮੈਂ ਕਿਹਾ ਜੇ ਸਾਡੇ ਦਾ ਨੰਬਰ ਆਊਗਾ ਤਦੇ ਪਾਊਗੇ।
ਆਹੋ।
ਨਾ, ਜੇ ਮੈਂ ਖੜ ਵੀ ਜਾਂਦੀ ਫਿਰ ਕਿਹੜਾ ਤੁਸੀਂ ਹੈਲਪ ਕਰਦੇ?
ਹੁਣ ਇੰਨੇ ਸੂਟਾਂ ਦਾ ਸਾਨੂੰ ਕਿਆ ਪਤਾ ਕਿਹੜਾ ਪਾਣਾ।
ਆਹ,
ਨਹੀਂ।
ਸਾਡਾ ਤਾਂ ਅਲਮਾਰੀ ਸੂਟ ਹੀ ਨਹੀਂ ਕੋਈ ਹੈਗਾ, ਪਏ ਧੀ ਤਾਂ ਬਾਹਰ ਕੱਢੇ ਹੋ ਜਾਵੇ, ਪਏ ਮੰਜੇ ਮੰਜੇ ਪਏ ਹੋਣੇ
ਹਾਂ
ਹਾਂ, ਮੇਰੀ ਧੀ ਦੇ ਕੱਢੇ ਵੇ ਬਾਹਰ।
ਕਿਤੇ ਹੈਂ। ਅਲਮਾਰੀ 'ਚ ਬਸ ਇਹਦੇ ਹੀ ਹੈ ਖੜ ਜੂ, ਅੱਜ ਕਿਹੜਾ ਪਾਵਾਂ। ਜੇ ਸਾਡਾ ਨੰਬਰ ਲੱਗੂ ਤਦੇ ਕਿਤੇ ਪਾਊ।
ਹਾਂ ਹਾਂ।
ਆ ਸਾਲ ਬਾਅਦ ਨੰਬਰ ਲੱਗਿਆ ਹੁਣ ਇਹਦਾ।
ਹੁਣ ਆਹ ਪਾ ਲਿਆ, ਹੁਣ ਦੁਬਾਰਾ ਸਾਲ ਬਾਅਦ ਨੰਬਰ ਲੱਗਣਾ।
ਹਾਂ।
ਬਾਈ ਤਕੜੇ ਬੰਦੇ, ਤਕੜੀਆਂ ਗੱਲਾਂ ਚੀਜ਼ਾਂ ਹੈ।
ਹੈਂ, ਸਾਡੇ
ਹਾਂ।
ਇਹ ਮਾਤੜ,
ਕੋਲ ਤਾਂ ਆਹੀ ਆ ਵਿਚਾਰੇ, ਇੱਕ ਦੋ ਕਮੀਜ਼ਾਂ ਖੋਲ ਲਓ, ਪਾ ਲਓ, ਕੋਈ ਕੰਮ ਨਾ ਕਰਨਾ।
ਬਸ ਮਾਤੜ ਵਰਗਿਆਂ ਨੂੰ ਕਿਹੜਾ ਪੁੱਛਦਾ।
ਹੋਰ।
ਗਰਮੀਆਂ ਗਰਮੀਆਂ ਟੀ-ਸ਼ਰਟਾਂ ਦੋ ਤਿੰਨ ਪੱਕੀਆਂ ਹੋਏ, ਖੋਲੀ ਜਾਓ, ਪਾਈ ਜਾਓ।
ਹੂੰ।
ਹਾਂ, ਨਾਲੇ ਸਾਡੇ ਕੋਲ ਟਾਈਮ ਹੀ ਨਹੀਂ ਯਾਰ ਇੰਨਾ ਪਾਉਣ ਦਾ।
ਤਦੇ ਸ਼ਰਤ ਇੱਕ ਦਿਨ ਲੱਗੀ ਤੀ, ਮੈਂ ਕਿਹਾ ਜਨਾਨੀ ਇੱਕ ਬੇਦਸਰਾ ਇੱਕ ਸੂਟ ਨਾਲ ਤਿੰਨ ਵਿਆਹ ਦੇਖ ਕੇ, ਅਸੀਂ ਸਾਲੇ ਛੇ ਵਿਆਹ ਵੀ ਦੇਖ ਲਵਾਂਗੇ ਸਿਆਲ ਸਿਆਲ।
ਹਾਂ
ਸਿੱਧਾ ਨੂੰ
ਹਾਂ, ਸਹੀ ਗੱਲ।
ਹੈਂ,
ਦੋ ਦੋ ਜਾਂ ਇੱਕ ਸੂਟ ਸੀਂਦੀਆਂ ਏ ਜਨਾਨੀਆਂ, ਜਿਹੜੇ ਫਿਰ ਜਾਗੋ ਜੁਗੋ ਪਰ ਹੁੰਦੇ ਆ, ਇਹ ਤਾਂ ਇਹੀ ਪੈ ਜਾਂਦੇ ਆ ਪਹਿਲੇ ਉਹ।
ਇਹਨਾਂ ਦਾ ਜਾਗੋ ਪਰ ਹੋਰ।
ਉਹ ਜੀਜਾ ਕਿੱਥੇ ਪਹਿਲੇ ਪੈਂਦੇ, ਇਹ ਤਾਂ ਕਹਿਣ ਦੀਆਂ ਗੱਲਾਂ।
ਲੈ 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 ਭਾਈ, ਆਪਾਂ ਤਾਂ ਪਾ ਲੈਂਦੇ
ਹਾਂ, ਇਹਦਾ ਜਦ ਜਦ ਪ੍ਰੋਗਰਾਮ ਆਉਂਦਾ ਨਾ ਸਿਰ ਪਰ, ਮੇਰੇ ਕੋਲ ਤਾਂ ਕੱਪੜਾ ਹੀ ਨਹੀਂ ਕੋਈ।
ਆ।
ਹਾਲੇ ਉਹ ਮੁੰਡੇ ਦਾ ਵਿਆਹ ਮਹੀਨਾ ਡੇਢ ਮਹੀਨਾ ਪਿਆ ਹਲੇ ਵਿਆਹ ਨੂੰ, ਹੁਣ ਤੇ ਹੋ ਜਾਂਦਾ ਕਿਆ ਕਰਨਾ।
ਹਾਂ,
ਮੈਂ ਕਿਹਾ ਪੁਰਾਣਾ ਕੰਨ ਚ ਉਂਗਲੀ ਜੇਕਰ ਸੌਂ ਜਾ, ਜਿੱਦਣ ਹੋਊਗਾ ਦੇਖਾਂਗੇ। ਹੈਂ, ਜਿੱਦਣ ਵਿਆਹ ਨੇੜਾ ਆਊਗਾ ਪਤਾ ਲੱਗ ਜਾਊਗਾ।
ਉਦਣ ਦੇਖਾਂਗੇ।
ਨਾ, ਤੁਹਾਡੇ ਤਾਂ ਰੈਡੀਮੇਡ ਮਿਲ ਜਾਣੇ ਆ। ਹੁਣ ਆਹ ਜਿਹੜੀ ਕਹਿੰਦੀ ਆ ਮੈਂ ਤਾਂ ਲਹਿੰਗਾ ਪਾਉਣਾ ਕਹਿੰਦੀ।
ਲਹਿੰਗਾ ਪਾਉਣਾ, ਬੱਲੇ।
ਹਾਂ, ਫਿਰ ਇਹਦਾ ਤਾਂ ਮੈਨੂੰ ਲੈ ਕੇ ਸੀਣਾ ਪੈਣਾ।
ਉਹ ਲਹਿੰਗਾ ਕੇ ਦੂਰ ਤੇ ਜਾਣਾ ਲੈਣ, ਫੀਟ ਵਾਲੀ ਜਾਂ ਖਾਦ ਵਾਲੀ ਬੋਰੀ ਹੋਣੀ ਆ, ਉਹਦੇ ਇੱਕ ਬਣਾ ਦੇਣਾ ਸਿੱਧਾ ਹੀ।
ਹਾਂ, ਓਏ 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 ਓਏ, ਮੈਂ ਆਪਣਾ ਸੇਮ ਸੇਮ ਮੰਮਾ
ਕਾਹਦੇ
ਨਾ,
ਦੇ ਵਾਂਗੂ ਲੈਣਾ।
ਸੇਮ ਲੈਣਾ, ਮੰਮਾ ਦੇ ਸੂਟ ਨਾਲ ਦਾ ਹੀ ਲੈਣਾ ਕਹਿੰਦੀ।
ਜੇ ਮੰਮਾ ਨੇ ਪਹਿਲਾਂ ਹੀ ਲੈ ਕੇ ਰੱਖਿਆ ਹੋਊ ਫਿਰ ਕੀ ਕਰੂੰਗੀ?
ਹਾਂ, ਫਿਰ ਕਹਿ ਕੋਈ ਗੱਲ ਨਹੀਂ, ਕਹਿ ਉਹਦੇ ਨਾਲ ਦਾ ਲੈ ਆਉਂਗੇ।
ਕੋਈ ਗੱਲ ਉਹਦੇ ਨਾਲ ਦਾ ਲਿਆਉਂਗੇ।
ਉਹ ਤਾਂ ਮੈਂ ਤੈਨੂੰ ਦੱਸਦਾ, ਦੇਖ ਜਿਹੜੇ ਪੱਲੀਆਂ ਬਣਾਉਂਦੇ ਨਾ, ਮੈਂ ਅਹ ਦੂਏ
ਪੱਲੇ ਨੂੰ ਛੱਡ, ਮੈਂ ਸੂਟ ਨੂੰ ਦੇਖਣਾ।
ਮੈਂ ਉਹ ਤੇ ਲਹਿੰਗਾ ਬਣਾਉਣਾ ਪੱਲੀ ਦਾ ਇੱਕ।
ਮੈਂ ਪੱਲੇ ਕੋ ਲਹਿੰਗਾ ਹੀ ਨਹੀਂ ਬਣਾਉਂਗਾ।
ਮੀਂਹ ਪਵੇ ਹਨੇਰੀ ਪਵੇ ਤੂੰ ਭਿੱਜੂ ਨਹੀਂ।
ਨਾ ਫੇ ਕਿਹੜੇ ਕਲਰ ਦਾ ਬਣਾਉਣਾ ਫਿਰ ਮੈਨੂੰ ਆਹ ਤਾਂ ਦੱਸ ਦੇ।
ਹਮ, ਮੇਰਾ ਫੇਵਰਟ ਰੰਗ ਹੈ ਯੈਲੋ ਤੇ ਪਿੰਕ।
ਸੋਚਦੀ ਹੈ। ਯੈਲੋ ਔਰ ਪਿੰਕ, ਠੀਕ ਆ, ਚੱਲ ਕੋਈ ਨਾ।
ਹੋਰ।
ਉਹ ਤਾਂ ਹਲੇ ਮਾਂ ਦਾ ਸੂਟ ਦੇਖੀ ਕਿਹੜਾ ਹੋਇਆ।
ਮੈਂ ਨਾ ਸੂਟ ਨਹੀਂ ਦੇਖਣਾ, ਮੇਰਾ ਸੂਟ ਦੇਖਣਾ।
ਹਾਂ,
ਇਹ ਬਾਜੀ ਉਹਦੇ ਨਾਲ ਦਾ ਬਣਵਾਉਂਗੀ ਤੂੰ।
ਯੈਲੋ ਪਿੰਕ।
ਜਾਂ ਮੈਂ ਲਿਆਵਾਂ ਰੋਟੀ?
ਲਿਆ ਦੀਦੀ ਇੱਕ ਅੱਧਾ ਪਰੌਂਠਾ, ਬਸ ਫਿਰ ਚੱਲੀਏ ਖਾ ਕੇ।
ਲੈ ਲੈ ਚਾਹ ਵੀ ਲਿਆ ਘੁੱਟ ਕ।
ਤੇ ਫਿਰ ਲਹਿੰਗਾ ਫਿਰ ਸਵਾਣਾ, ਹਟਦੀ ਨਹੀਂ ਕੁੜੀ ਹੈ।
ਅੱਜ ਹੁਣ ਨਹੀਂ ਹਟਦੀ ਕੁੜੀ।
ਹਾਂ,
ਵਿਆਹ ਆ ਗਿਆ।
ਵਿਆਹ ਆ ਗਿਆ ਭਾਈ, ਵਾਹ। ਹੁਣ ਵਿਆਹਾਂ ਨੇ ਪਜਲ ਘਰੀ ਰੱਖਣੇ ਸਿਆਲ ਸਿਆਲ। ਵਿਆਹੇ ਵਿਆਹ, ਵਿਆਹੇ ਵਿਆਹ।
ਕੱਲ ਨੂੰ ਵਿਆਹ ਆ ਮੈਨੂੰ।
ਕੱਲ ਨੂੰ ਜੀ।
ਸੰਡੇ ਜੀ, ਸੰਡੇ ਜੀ। ਹਾਂ, ਉਹ ਲੈ ਜੀ ਪਕੌੜੇ ਖਾਣ ਲਈ।
ਲ- ਲੈ ਜਿਓ ਜੀ ਕਹੀਦਾ ਪੁੱਤ।
ਲੈ ਜੋ ਜੀ ਪਕੌੜੇ ਲਈ।
ਹਾਂ, ਸਾਨੂੰ ਵੀ ਲੈ ਜਿਓ ਪਾਪਾ ਜੀ।
ਪਕੌੜਿਆਂ ਨਾਲ ਢਿੱਡ ਭਰਨਾ ਹੈ, ਰੋਟੀ ਨਾਲ ਨਹੀਂ।
ਹਾਂ,
ਹੂੰ, ਪਕੌੜਿਆਂ ਨਾਲੇ ਭਰਨਾ ਢਿੱਡ ਹੈ।
ਆ ਦੁੱਧ ਪਾਣ ਕੌਣ ਗਿਆ ਫਿਰ?
ਦੁੱਧ ਪਾਉਣ ਜੀ ਅੱਜ ਬਾਈ ਨੂੰ ਭੇਜਿਆ ਬਾਈ।
ਚਲ ਇੰਨਾ ਕੁ ਫਾਇਦਾ ਹੋ ਗਿਆ ਨਾ, ਬਾਨਾ ਦੱਸਿਆ ਨੂੰ ਫਾਇਦਾ ਤਾਂ ਹੋ ਗਿਆ,
ਹਾਂ, ਫਾਇਦਾ ਹੋ ਗਿਆ, ਸਹੀ ਗੱਲ ਆ, ਨਹੀਂ ਤਾਂ ਬਹੁਤ ਮੁਸ਼ਕਿਲ ਹੋ, ਬਹੁਤ ਜ਼ਿਆਦਾ ਜੀ, ਬਹੁਤ ਔਖਾ।
ਨਹੀਂ ਤਾਂ ਇਕੱਲੇ ਬੰਦੇ ਦਾ ਔਖਾ ਹੀ ਹੈ। ਮੈਂ ਛੱਡ ਵੀ ਆਂਦਾ ਕਿ ਪਾਇਆ ਜਾਂਦਾ ਸਾਰਿਆਂ ਨੂੰ?
ਉਹਦਾ ਇੰਨਾ ਹੈਗਾ ਬਸ, ਜਿਹੜਾ ਤਾਂ ਆ ਗਿਆ ਦਮਾ ਦਮ ਉਹਨੇ ਪਾ ਦੇਣਾ, ਜੇ ਕਿਸੇ ਨੇ
ਇਹਨੂੰ ਤਾਂ ਦੱਸ ਦਿਆ ਕਰ ਨਾ ਫੋਨ ਕਰਕੇ ਪਹਿਲਾਂ ਵੀ ਮਸ਼ੀਨ ਆ ਗਈ ਅੱਜ, ਫਟਾਫਟ ਨਿਕਲਿਓ ਬਾਹਰ ਘਰਾਂ ਤੇ।
ਵੀ ਅੱਜ ਭਾਈ ਦਮਾ ਦਮ ਪਵਾ ਲਿਓ। ਗੱਲ ਵੀ ਠੀਕ ਆ। ਨਹੀਂ
ਤੂੰ ਨਾ ਮੈਂ ਇਹਦਾ ਤੈਨੂੰ ਕਹਿੰਦਾ ਆਪਣਾ ਸਾਰਾ ਇੱਕ ਗਰੁੱਪ ਬਣਾ ਲਾ, ਉਦੋਂ ਉਹਨੂੰ ਮੈਸੇਜ ਕਰਦਾ ਭਾਈ ਗੇਟਾਂ ਪਰ ਹਾਜ਼ਰ ਹੋ ਜਾਓ।
ਨਹੀਂ, ਮੈਂ ਗਰੁੱਪ ਬਣਾਇਆ ਹੋਇਆ ਤੇ ਥੋੜੇ ਜਿਹੇ ਨੰਬਰ ਰਹਿੰਦੇ ਵਿੱਚ ਪਾਉਣ ਨੂੰ,
ਸਾਰਿਆਂ ਨੂੰ ਸਵੇਰ ਨੂੰ ਮੈਸੇਜ ਕਰਦਾ ਸਾਜਰੇ ਭਾਈ ਅੱਜ ਬੰਦਾ ਆ ਰਿਹਾ, ਆਪਣਾ ਰੈਡੀ ਹੋ ਜਾਓ ਡੋਂਗੇ ਪਤੀਲੇ ਲੈ ਕੇ।
ਵੀ ਅੱਜ ਬੰਦਾ ਚੇ ਵੀ ਪਹਿਲਾਂ ਧੋ ਲਓ ਪਤੀਲੇ।
ਇਹਨਾਂ ਦਾ ਕੋਈ ਪਤਾ ਨਹੀਂ ਨਾ ਦੋ ਮਿੰਟ ਖੜਨਾ ਕਿ ਇੱਕ ਸਕਿੰਟ ਖੜਨਾ,
ਹਾਂ, ਨਹੀਂ ਹੋ ਜਾਂਦਾ ਕਈ ਵਾਰ, ਜੰਨੇ ਨੂੰ ਅਗਲਾ ਪਤੀਲਾ ਪਤੂਲਾ ਧੋਂਦਾ, ਜੰਨੇ ਨੂੰ ਤਾਂ ਮਾਰ ਕੇ ਸਾਲ ਪਹੁੰਚ ਜਾਂਦਾ।
ਨਹੀਂ ਤਾਂ ਭੁੰਡੀ ਬਣ ਜਾਂਦਾ ਹੋਣਾ।
ਹੋਰ ਇਹ ਕਿੱਥੇ ਖੜਦਾ।
ਉਹ ਜਿਹੜਾ ਦੁੱਧ ਦਾ ਕੰਮ ਹੈ ਹੈਗਾ ਸ਼ਾਂਤੀ ਵਾਲਾ।
ਸ਼ਾਂਤੀ ਵਾਲਾ ਗੱਲ ਤਾਂ ਉਹੀ ਆ ਜੀ, ਇਹ ਬੰਦਾ।
ਯਾਰ ਕੋਈ ਵੀ ਆ, ਮੰਨ ਲਾ ਹੁਣ ਸਾਡੇ ਇੱਥੇ ਆਵੇ ਗੇਟ ਖੜਕਾਈ ਜਾਵੇ, ਕਾਹਦੋਂ ਪਿੱਛੇ ਤੇ ਆਣਾ ਬੰਦੇ ਨੇ ਉੱਠ ਕੇ ਬੋਲ ਜਾਣ,
ਹੂੰ, ਬਿਲਕੁਲ ਬਿਲਕੁਲ, ਹਾਂ, ਪੰਜ ਕੁ ਮਿੰਟ ਤਾਂ ਲੱਗਦੇ ਹੀ ਆ ਇੱਕ ਘਰ ਨੂੰ।
ਪੰਜ ਚਾਰ ਮਿੰਟ ਤਾਂ ਬੰਦੇ ਨੂੰ ਉੱਤੇ ਲੱਗ ਜਾਂਦੇ।
ਹੁਣ ਥੋੜ੍ਹਾ ਜਿਹਾ ਸੀ ਤੇ ਕਈ ਵਾਰ ਇੱਦਾਂ ਹੋ ਜਾਂਦਾ ਨਾ ਜੀ, ਬਾਨਾਂ ਨੂੰ ਵੀ ਥੋੜ੍ਹੀਆਂ ਨੂੰ ਥੋੜ੍ਹੀ ਜਿਹੀ ਆਦਤ ਇਹੋ ਜਿਹੀ ਆ, ਜਦ ਬੰਦਾ ਆਣ ਕੇ ਗੇਟ ਪਰ ਹੌਰਨ ਵੱਜ ਗਿਆ ਫੇਰ ਭਾਂਡਾ ਧੋਣਾ ਉਹਨਾਂ ਨੇ।
ਦਰੇ ਦਰੇ ਪਤੀਲਾ ਧੋਣਾ ਉਹਨੇ।
ਹਾਂ, ਵੀ ਜਦ ਤੁਹਾਨੂੰ ਪਤਾ ਭਾਈ ਬੰਦੇ ਨੇ ਆਉਣਾ।
ਉਹ ਸ਼ਹਿਰਾਂ ਨੂੰ ਗੱਲ ਪਤਾ ਕਿਆ ਹੈ, ਜਿੱਦਾਂ ਸਵੇਰ ਨੂੰ ਨੌਕਰੀ ਨੌਕਰੀ ਜਾਂਦੇ, ਉਹ ਭਾਂਡੇ ਜੂਠੇ ਹੋਏ ਰੱਖੀ ਜਾਂਦੇ ਰੱਖੀ ਜਾਂਦੇ, ਕੋਈ ਨਹੀਂ ਕੰਮ ਨਿਬੇੜ ਕੇ ਬਾਅਦ ਚ ਕਰਾਂਗੇ।
ਹਾਂ, ਕੁਛ ਥੋੜ੍ਹਾ ਜਿਹਾ ਬੰਦੇ ਨੂੰ ਫਿਰ ਵੀ ਐਂ ਚਾਹੀਦਾ ਵੀ ਭਾਈ।
ਜਾਂ ਫਿਰ ਇਹ ਜਿਹਾ ਕਾਲਾ ਦੁੱਧ ਹੀ ਜਾਂਦਾ, ਫਿਰ ਉਹ ਵਿਚਾਰੇ ਚਾਹ ਤੇ ਵੀ ਰਹਿੰਦੇ ਦੁੱਧ ਤੇ ਵੀ ਰਹਿੰਦੇ।
ਹਾਂ, ਫੇਰ ਕਹਿਣਾ ਜੀ ਸਾਨੂੰ ਪਾ ਕੇ ਨਹੀਂ ਗਿਆ। ਭਾਈ ਤੁਸੀਂ ਆਪਣਾ ਟਾਈਮ ਨਾਲ ਨਿਕਲੋ ਬਾਹਰ। ਹੈਂ, ਆਹ ਗੱਲ ਆ ਜੀ।
ਬਿਲਕੁਲ ਬਿਲਕੁਲ।
ਚਲੋ ਬਾਕੀ ਭਾਈ ਹਰੇਕ ਦਾ ਆਪਣਾ ਆਪਣਾ ਸਿਸਟਮ ਹੁੰਦਾ। ਆਹ ਸਲਾਂਸਰ ਹੀ ਜਿਹਾ ਬਹੁਤ ਕਾਲਾ ਹੋਇਆ ਵਾ, ਧੂੰਆਂ ਲੱਗ ਗਿਆ ਮਾਰਨ ਮੋਟਰਸਾਈਕਲ।
ਮੈਨੂੰ ਲੱਗਦਾ ਇਹਦਾ ਇੰਜਣ ਹੋਊਗਾ,
ਹਾਂ, ਧੂੰਆਂ ਮਾਰਦਾ।
ਧੂੰਆਂ ਮਾਰਦਾ ਤਾਂ ਹੈ ਨਹੀਂ,
ਹਾਂ, ਨਹੀਂ ਤੁਹਾਡੀ ਤੁਹਾਡੀ ਚਲਾਈ ਦੇ ਹਿਸਾਬ ਨਾਲ ਤਾਂ ਇੰਜਣ ਇਹਦਾ ਜਾਣਾ ਨਹੀਂ ਚਾਹੀਦਾ, ਤੁਹਾਡੀ ਤੁਸੀਂ ਆਰਾਮ ਗੱਲ ਤਾਂ ਚਲਾਉਂਦੇ ਆ।
ਸਲੈਂਸਰ ਕਾਲਾ ਹੋ ਗਿਆ। ਫਿਰ ਵੀ ਹੁਣ ਦੋ ਹਜ਼ਾਰ ਬਾਰਾਂ ਦਾ ਨਿਕਲਿਆ ਵਾ,
ਬਾਰਾਂ ਤੇ ਬਾਰਾਂ ਚੌਵੀ, ਬਾਰਾਂ ਸਾਲ ਹੋ ਗਏ, ਤੇਰਾਂ ਸਾਲ ਹੋ ਗਏ, ਤੇਰ੍ਹਵਾਂ ਸਾਲ ਹੋ ਗਿਆ।
ਤੇਰ੍ਹਵਾਂ ਸਾਲ ਜਾਂਦਾ,
ਹੈਂ, ਨਹੀਂ ਪਰ ਫੇਰ ਵੀ
ਤੇਰਾਂ ਸਾਲ ਚੱਲਿਆ ਕਿ ਨਾ ਕੋਈ ਦਿਨ ਕਹਿ ਨਾਗਾ ਲਈ ਦਾ ਡੇਲੀ ਦਾ ਸੌ ਕਿਲੋਮੀਟਰ ਤਾਂ ਚੱਲਣਾ ਹੀ ਚੱਲਣਾ ਆ।
ਹੂੰ, ਪਰ ਆਏਂ ਆ ਵੀ ਚਲੋ ਚਲਾਈ ਦੇ ਹਿਸਾਬ ਨਾਲ ਜਿੱਥੇ ਤੱਕ ਮੈਂ ਚਲਾਇਆ ਇਹ ਜਾਂਦਾ ਨਹੀਂ ਇਹਦਾ ਇੰਜਣ ਹਜੇ ਸੌਖਾ ਜਿਹਾ। ਊਂ ਆਹ ਦਿਖਾ ਲਿਓ ਟੈਪਟਾਂ ਟੂਪਟਾਂ ਜਿਹੀਆਂ ਦਾ ਹੁੰਦਾ ਕਈ ਵਾਰ ਚੱਕਰ।
ਉਹ ਹੋਣਾ ਕੋਈ ਜ਼ਿਆਦਾ ਇੰਜਣ ਤੋਂ ਕੋਈ ਆਵਾਜ਼ ਤਾਂ ਆਉਂਦੀ ਨਹੀਂ ਹੈਗੀ ਇਹਦੀ।
ਟੈਪਟਾਂ ਟੈਪਟਾਂ ਹਾਂ, ਟੈਪਟਾਂ ਜਿਹੀਆਂ ਕਰਕੇ ਲੱਗ ਉਹ ਹੋ ਜਾਂਦਾ ਇੰਜਣ।
ਉਹ ਲਿਆਉਣਾ ਯਾਰ ਕਿਹਦੀ ਚੈਨ ਸੈੱਟ ਪਾਉਣ ਵਾਲਾ ਹੋਇਆ ਵਾ,
ਇੰਜਣ ਹਾਲੇ ਤਕੜੇ ਇਹਨਾਂ ਦੇ ਕਿੱਥੇ ਚ।
ਇੱਕ ਇਹਦਾ ਲੈਦਰ ਪਾਉਣੇ ਵਾਲੇ ਹੋਏ, ਉਹ ਟਾਈਮ ਹੀ ਨਹੀਂ ਲੱਗਦਾ।
ਹੂੰ
ਸ਼ਾਮ ਨੂੰ ਉੱਦਾਂ ਟਾਈਮ ਨਹੀਂ ਰਹਿੰਦਾ, ਦਿਨ ਚ ਉਦਾਂ ਟਾਈਮ ਨਹੀਂ ਲੱਗਦਾ।
ਆਹੋ ਇਹ ਵੀ ਆਹੋ। ਕੰਮਕਾਰ 'ਚ ਹੋ ਜਾਂਦਾ ਮੁਸ਼ਕਲ, ਕਿਆ ਕਰੇ ਬੰਦਾ।
ਐਦਾਂ ਹੀ ਇਸ ਲਈ ਕਿ ਮੈਂ ਸਾਰੇ ਨੇ ਭੱਜ ਜਾਂਦੇ
ਹੁਣ ਲਿਆਂਦਾ ਜੀ ਕੋਈ ਡੰਗਰ ਡੁੰਗਰ ਫਿਰ?
ਕੱਲ੍ਹ ਤਾਂ ਵੇਚਤੀਆਂ, ਪਰਸੋਂ ਛੇ ਦੀਆਂ ਵੇਚ ਦਿੱਤੀਆਂ, ਇੱਕ ਲਈ ਕੱਲ੍ਹ ਗਾਈ।
ਅੱਛਾ, ਪਰਸੋਂ ਛੇ ਵੇਚੀਆਂ ਮੰਡੀ ਕਿ ਇੱਥੇ?
ਇੱਥੇ ਵੇਚੀਆਂ।
ਅੱਛਾ।
ਮੰਡੀ ਦਾ ਇੱਕੋ ਵਿਕੀ ਉਦੋਂ।
ਅੱਛਾ ਜੀ, ਕਿੰਨੀਆਂ ਲੈ ਕੇ ਵੇ ਤੇ?
ਬਾਕੀ ਪੰਜ।
ਪੰਜ ਲੈ ਗਏ ਵੇ ਤੇ ਹੈਂ। ਮੰਡੀ ਦਾ ਵੀ ਲੱਗੀ ਫੱਬੀ ਜੀ ਹੋਆ ਜੀ, ਹਨਾ?
ਮੰਡੀ ਨਰਮੇ ਚੱਲਦੀ, ਮੰਡੀ ਹੈ ਨਹੀਂ ਮੰਡੀ ਗਰੰਟੀ ਦੀ।
ਹਾਂ।
ਗਰਮ।
ਮੰਡੀਆਂ ਡਾਊਨ ਬਹੁਤ ਚੱਲਦੀਆਂ, ਪਿੰਡਾਂ 'ਚ ਤੇਜ਼ੀ ਬਹੁਤ ਹੈ।
ਤੇਜੀ ਹਾਂ, ਕੁਛ ਐਤਕੀ ਫਸਲ ਫੁਸਲ ਨਹੀਂ ਨਾ ਹੋਈ। ਜ- ਹਰੇਕ ਕੰਮ ਜ਼ਿਮੀਦਾਰ ਦੇ ਸਿਰ ਪਰ ਆ।
ਜੇ ਜ਼ਿਮੀਂਦਾਰ ਕੋਲ ਪੈਸੇ ਹੁੰਦੇ ਮੈਂ ਲੈਣ ਜਾਣਾ।
ਤਾਂ ਹੀ ਤਾਂ ਹੀ ਮੈਂਸ ਲੈਣ ਦਾ ਜਾਣਾ, ਤਾਂ ਹੀ ਬਾਜ਼ਾਰਾਂ 'ਚ ਰੌਣਕ ਲੱਗਣੀ। ਜਦ ਹੁਣ ਮੰਨ ਲਓ ਝਾੜੇ ਨਹੀਂ ਹੈ ਜੀਰੀਆਂ ਦਾ, ਤਾਂ ਕਰਕੇ।
ਇਸ ਵਾਰ ਤਾਂ ਲੋਕਾਂ ਦੀਆਂ ਜੀਭਾਂ ਨਿਕਲ ਗਈਆਂ।
ਹਾਂ, ਬਹੁਤ ਔਖਾ ਹਾਲ ਹੋਇਆ ਐਤਕੀ ਤਾਂ। ਚਲੋ ਫੇਰ ਵੀ ਇਹ ਮਾਲਕ ਨੇ ਜਿੰਨੇ ਕੁ ਦੇ ਤੇ ਚਲੋ ਆਈ ਚਲਾਈ ਜੀ ਘੁੰਮ ਗਈ, ਇੱਕ ਵਾਰ ਗੇਟ ਜਿਹਾ ਘੁੰਮ ਗਿਆ, ਹੋਰ ਤਾਂ ਭਲਾ ਕਿਆ ਹੈ।
ਬਿਲਕੁਲ ਬਿਲਕੁਲ।
ਨਹੀਂ ਤਾਂ ਜੇ ਜਮਾਂ ਹੀ ਖਾਲੀ ਰਹਿ ਜਾਂਦੇ ਹੁਣ, ਜਿੱਦਾਂ ਹੜ੍ਹ ਹੁੜ ਆਏ ਆ ਫਿਰ ਮੁਸ਼ਕਲ।
ਪਾਪਾ, ਟਿਕ ਵੱਜ ਕੇ ਜਾਂਦੇ ਆ ਗੱਡੀ 'ਚ।
ਉਹ ਤੋਂ ਗੱਡੀ ਗਰਮ ਹੈ ਤਾਂ ਕਰਕੇ ਕਰਦੀ।
ਗੱਡੀ ਪੁੱਤ ਹੁਣ ਆ ਕੇ ਹੁਣੇ ਹੁਣੇ ਖੜੀ ਆ ਨਾ, ਤਾਂ ਕਰਕੇ ਟਿਕ ਟਿਕ ਕਰਦੀ ਆ।
ਲੈ।
ਲਓ ਜੀ ਭਾਈ, ਹੁਣ ਦੇਖ ਲਓ ਦਾਣੇ ਦਾਣੇ ਪਰ ਲਿਖਿਆ ਖਾਣੇ ਵਾਲੇ ਦਾ ਨਾਂ। ਆ ਹਾ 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 ਹਾ, ਕਿਆ ਬਾਤ ਹੈ, ਕਿਆ ਬਾਤ ਹੈ।
ਅਚਾਰ ਅਚੂਰ ਤਾਂ ਨਹੀਂ ਲੈਣਾ?
ਨਹੀਂ ਨਹੀਂ ਦੀਦੀ, ਨੂਣ ਪਾਤਾ ਦਹੀਂ ਚ, ਬਣ ਗਈ ਗੱਲ।
ਹਾਂ।
ਖਾਓ ਪਰੌਂਠਾ ਗਰਮਾ ਗਰਮ। ਹੈਂ ਹੈ ਕਿੰਨੇ ਤੈਂ ਖਾ ਲਏ? ਠੀਕ ਆ,
ਸਭ ਤੋਂ ਪਹਿਲਾਂ ਤਾਂ ਇਹ ਖਾਂਦੀ ਹੁੰਦੀ, ਅਸੀਂ ਤਾਂ ਬਾਅਦ ਚ ਖਾਈਦਾ ਸੀ ਤੇ।
ਠੀਕ ਆ, ਠੀਕ ਆ ਜੀ।
ਮੈਂ ਇਸ ਘਰ ਦਾ ਰਾਜਾ ਹੈ।
ਹਾਂ, ਮੈਂ ਭਾਈ ਇਸ ਘਰ ਦਾ ਰਾਜਾ ਆ ਕਹਿੰਦੀ।
ਮੈਂ ਇਹ ਸਾਡਾ ਮਹਿਲ ਹੈ, ਮਹਿਲ।
ਹਾਂ,
ਮਹਿਲ ਦੀ ਮੈਂ ਰਾਣੀ ਆ।
ਮਹਿਲ ਦੀ ਮੈਂ
ਅੱਛਾ।
ਮਹਿਲ ਦੀ ਮੈਂ ਰਾਣੀ ਆ। ਨਹੀਂ ਚਲੋ ਮਾਲਕ ਦੀ ਕਿਰਪਾ ਨਾਲ ਭਾਈ ਮਹਿਲੇ ਆ। ਹੈਂ ਤੇ ਛਕਿਆ ਜੀ ਹੁਣ ਪ੍ਰਸ਼ਾਦਾ, ਫੇਰ ਮਿਲਦੇ ਤੁਹਾਨੂੰ।
ਕਿਉਂਕਿ ਘਰ ਵੱਡਾ ਹੈ।
ਐ ਭਾਈ ਦੀਦੀ ਚੱਲ ਫੇਰ ਹੁਣ ਚੱਲੀਏ, ਪ੍ਰਸ਼ਾਦਾ ਪਾਣੀ ਛਕ ਲਿਆ ਜੀ ਆਪਾਂ।
ਚੱਲ ਚੱਲ।
ਖੋਲ ਲਾ, ਖੋਲ ਲਾ ਪੁੱਤ ਗੇਟ। ਚਲੋ ਠੀਕ ਆ ਜੀ ਫਿਰ ਹੁਣ।
ਗਿੰਨੂ ਕਾ ਰਹਿਣ ਦਾ ਮੇਰੇ ਕੋਲ ਇੱਥੇ ਭਲਾ।
ਗਿੰਨੇ ਨੇ ਕਿੱਥੇ ਰਹਿਣਾ, ਗਿੰਨੂ ਨਹੀਂ ਰਹਿ ਸਕਦੀ।
ਗਿੰਨੂ ਰਹਿ ਲੈ ਪੁੱਤ ਮੇਰੇ ਕੋਲ, ਮੰਮਾ ਨੂੰ ਘੁੰਮਣ ਦੇ।
ਗਿੰਨੂ ਦਾ ਗਿੰਨੂ ਦਾ ਫੂਲ ਨਹੀਂ ਰਹਿੰਦੀ ਮੰਮਾ ਬਗੈਰ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਅਗਲਾ ਵਲੌਗ ਭਾਈ ਜ਼ਰੂਰ ਦੇਖਿਓ ਸਾਰੇ ਜਾਣੇ, ਫੇਰ ਪਤਾ ਲੱਗਣਾ ਤੁਹਾਨੂੰ ਵੀ ਕਿੱਥੇ ਚੱਲੇ ਅਸੀਂ ਅੱਜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।